Ludhiana ਦੇ ਇੱਕ ਨਿੱਜੀ ਹੋਟਲ 'ਚ ਸ਼ੱਕੀ ਹਾਲਾਤਾਂ 'ਚ ਨੌਜਵਾਨ ਦੀ ਲਾਸ਼ ਮਿਲੀ ਹੈ। ਦੱਸਦੀ ਕਿ ਘਟਨਾ ਵਾਲੀ ਥਾਂ ਤੇ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਬੇਟੇ ਦੀ ਮੌਤ ਨੂੰ ਲੈ ਕੇ ਹੈ ਜਿਹੜਾ ਇੱਕ ਲੜਕੀ ਤੇ ਦੋਸ਼ ਲਾਏ ਨੇ। ਜਾਣਕਾਰੀ ਮੁਤਾਬਕ ਨੌਜਵਾਨ ਦੇ ਜਨਮਦਿਨ ਵਾਲੇ ਦਿਨ ਇਹ ਖੌਫਨਾਕ ਕਦਮ ਚੱਕਿਆ ਗਿਆ। ਸੋ ਮ੍ਰਿਤਕ ਦੀ ਪਹਿਚਾਣ ਵੀ ਹੋ ਚੁੱਕੀ ਹੈ। ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ। Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।
ਭਾਈ, ਕੀ ਨਾਮ ਹੈਗਾ ਤੁਹਾਡਾ?
ਮੇਰਾ ਭਾਜੀ ਹਰਦੀਪ ਸਿੰਘ ਨਾਮ ਹੈ ਜੀ।
ਹਾਂਜੀ, ਕੀ ਮਾਮਲਾ ਕੀ ਹੈਗਾ ਭਾਈ ਜਿਹੜਾ ਜਮਾਲਪੁਰ ਥਾਣੇ ਪਹੁੰਚੇ ਹੋ?
ਭਾਜੀ ਇੱਦਾਂ ਹੀ ਮੇਰਾ ਫਰੈ ਫਰੈਂਡ ਹੈ ਜੀ, ਮਤਲਬ ਵੀ ਫਰੈਂਡ ਹੈ ਤਾਂ ਮੇਰਾ ਖਾਸ ਹੀ ਹੈ, ਜ਼ਿਆਦਾ ਕਲੋਜ਼ ਹੀ ਹੈ ਜ਼ਿਆਦਾ ਫਰੈਂਡ। ਮਤਲਬ ਵੀ ਉਹਦੀ ਮਤਲਬ ਵੀ ਮੈਨੂੰ ਜਦ ਵੀ ਪਤਾ ਲੱਗਿਆ ਬਈ ਹਾਂ ਉਹਨੇ ਸੁਸਾਈਡ ਕਰ ਲਿਆ, ਮਤਲਬ ਉਹ ਸਾਰਾ ਚੱਕਰ ਪਿਆ ਕੁੜੀ ਪਿੱਛੇ ਜੀ।
ਅੱਛਾ ਜੀ।
ਹਾਂਜੀ।
ਕੁੜੀ ਕਿੱਥੇ ਦੀ ਰਹਿਣ ਵਾਲੀ ਹੈਗੀ ਹੈ?
ਕੁੜੀ ਵੀਰ ਨੂਰਪੁਰ ਬੇਦੀ ਰਹਿਣ ਵਾਲੀ ਹੈ ਜੀ, ਨਾਮ ਪਿੰਡ ਦਾ ਹੈਗਾ ਇਹ ਸਿੰਘਪੁਰਾ ਪਿੰਡ ਹੈ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ।
ਕਦੇ ਤੁਹਾਡੀ ਵੀ ਗੱਲ ਹੋਈ ਹੈ ਕੁੜੀ ਨਾਲ?
ਕੁੜੀ ਦਾ ਮੈਨੂੰ ਰਾਤੀ ਫੋਨ ਕੀਤਾ ਸੀ ਇੱਕ ਤਰੀਕ ਨੂੰ ਰਾਤੀ ਪੌਣੇ ਪੌਣੇ ਚਾਰ ਵਜੇ ਫੋਨ ਕੀਤਾ ਸੀਗਾ। ਮੈਂ ਸੁੱਤਾ ਪਿਆ ਸੀਗਾ ਅਤੇ ਮੈਂ ਸਵੇਰੇ ਸੱਤ ਵਜੇ ਉੱਠ ਕੇ ਫੋਨ ਕੀਤਾ ਕੁੜੀ ਨੂੰ। ਕੁੜੀ ਕਹਿੰਦੀ ਬਈ ਇੱਦਾਂ ਇੱਦਾਂ, ਉਹਨੇ ਮੈਨੂੰ ਵੀਡੀਓ ਕਾਲ 'ਤੇ ਦਿਖਾਇਆ ਬਈ ਉਹ ਫਾਹਾ ਲੈਣ ਲੱਗਿਆ।
ਅੱਛਾ।
ਅਤੇ ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਗੱਲ ਕੀ ਹੋਈ, ਪੁੱਛਿਆ ਮੈਂ ਕੁੜੀ ਨੂੰ। ਕੁੜੀ ਨੇ ਮੈਨੂੰ ਦੱਸਿਆ ਨਹੀਂ ਕੁਛ ਵੀ, ਕਹਿੰਦੀ ਤੁਸੀਂ ਇੱਦਾਂ ਕਰੋ ਇੱਦਾਂ, ਉਹਨੂੰ ਕਿਸੇ ਕਿਸੇ ਤਰੀਕੇ ਨਾਲ ਉਹਨੂੰ ਬਚਾਓ ਕਿਤੇ ਜਾ ਕੇ ਕਿਸੇ ਮੁੰਡੇ। ਮੈਂ ਮੁੰਡੇ ਨੂੰ ਫੋਨ ਮਾਰਿਆ, ਨਾਲ ਆਦੀ ਮੁੰਡੇ ਨੂੰ ਭੇਜਿਆ, ਮੈਂ ਕਿਹਾ ਨੇੜੇ ਤੇੜੇ ਜਿੰਨੇ ਵੀ ਹੋਟਲ ਹੈਗੇ ਸਾਰਿਆਂ 'ਚ ਪਤਾ ਕਰਕੇ ਆ। ਉਹਨਾਂ ਮੁੰਡੇ ਨੇ ਸਾਰੇ ਕਿਤੇ ਪਤਾ ਕਰਿਆ, ਕਿਤੇ ਕਿਸੇ ਪਾਸੇ ਨਹੀਂ ਮਿਲਿਆ ਹੈਗਾ।
ਅੱਛਾ। ਤੇ ਕਿਹੜੇ ਹੋਟਲ 'ਚ ਸੀਗਾ ਮੁੰਡਾ ਜਿਹਨੇ ਫਾਹਾ ਲਿੱਤਾ ਜੀ?
ਹੋਟਲ ਦਾ ਨਾਮ ਬਲਿਊ ਈਗਲ ਨਾਮ ਸੀਗਾ ਹੋਟਲ ਦਾ ਜੀ।
ਬਲੂ ਈਗਲ। ਅੱਛਾ ਜੀ।
ਹਾਂਜੀ।
ਤੁਹਾਨੂੰ ਕਿੱਦਾਂ ਪਤਾ ਲੱਗਿਆ?
ਮੈਨੂੰ ਵੀ ਮੈਂ ਭਾਜੀ ਇਹਨੇ ਮਾਤਾ ਜੀ ਨੂੰ ਫੋਨ ਕੀਤਾ ਸੀ, ਮਾਤਾ ਜੀ ਨੂੰ ਇਹ ਕਿਹਾ ਤਾ ਵੀ ਆਪਣੀ ਜਾ ਕੇ ਤੁਸੀਂ ਕੰਪਲੇਂਟ ਕਰਵਾ ਦਿਓ, ਕੰਪਲੇਂਟ ਕਰਾਏ ਤੇ ਕੁਛ ਪਤਾ ਲੱਗ ਜੂਗਾ। ਅਤੇ ਬਾਅਦ 'ਚ ਮੈਂ ਇਹਨਾਂ ਨੂੰ ਸ਼ਾਮੀ ਫੋਨ ਕੀਤਾ, ਰਾਤੀ ਅੱਠ ਕੁ ਵਜੇ ਫੋਨ ਕੀਤਾ ਜੀ ਇਹ ਮਾਤਾ ਜੀ ਨੂੰ, ਅਤੇ ਕਹਿ ਰਹੇ ਬਈ ਉੱਥੇ ਇਹਨਾਂ ਨੇ ਥਾਣੇ 'ਚ ਬੁਲਾਇਆ ਸਾਨੂੰ, ਥਾਣੇ 'ਚ ਇਹਨਾਂ ਨੇ ਦੱਸਿਆ ਹੈ ਨਹੀਂ। ਮੈਂ ਅਤੇ ਬਾਅਦ 'ਚ ਮੁੰਡੇ ਦਾ ਫੋਨ ਆਇਆ, ਉਹਨਾਂ ਨੇ ਦੱਸਿਆ ਬਈ ਇੱਦਾਂ ਇੱਦਾਂ ਐਕਸਪਾਇਰ ਹੋ ਗਿਆ ਉਹ। ਹਾਂਜੀ, ਅਤੇ ਫਾਹਾ ਲੈ ਲਿਆ ਉਹਨੇ, ਇੱਦਾਂ ਇੱਦਾਂ ਗੱਲ ਹੋਈ। ਅਤੇ ਗ- ਗੱਲ ਸਾਰੀ ਹੋਈ ਆ ਕੁੜੀ ਦੇ ਥਰੂ। ਕੁੜੀ ਨੇ ਮੁੰਡੇ ਨਾਲ ਮੈਨੂੰ ਚਾਰ ਦਿਨ ਪਹਿਲਾਂ ਗੱਲ ਕੀਤੀ ਸੀਗੀ, ਦੱਸਿਆ ਅਤੇ ਕਹਿੰਦਾ ਬਈ ਆਪਣਾ ਮੇਰਾ ਕੁੜੀ ਨਾਲ ਬਾਹਰ ਚਲ ਗਈ, ਕਹਿੰਦਾ ਪੈਸਾ ਪੂਸਾ ਲਾ ਕੇ ਮੈਂ ਭੇਜਤੀ, ਕਹਿੰਦਾ ਉੱਥੇ ਜਾ ਕੇ ਮੁੱਕਰੀ, ਕਹਿੰਦੀ ਮੇਰੇ ਨਾਲ ਗੱਲ ਨਾ ਕਰ, ਮੈਂ ਨਹੀਂ ਤੇਰੇ ਨਾਲ ਵਿਆਹ ਕਰਵਾਉਣਾ ਹੈਗਾ। ਹਾਂਜੀ।
ਕੀ ਨਾਮ ਹੈ ਤੁਹਾਡਾ?
सर, मेरा नाम कुंती शर्मा है।
ਥਾਣਾ ਜਮਾਲਪੁਰ ਦੇ ਵਿੱਚ ਆਏ ਹੋ, ਕੀ ਮਾਮਲਾ ਕੀ ਹੋਇਆ ਵਾ?
ਸਰ, ਮਾਮਲਾ ਇਹ ਹੈ ਕਿ ਮੇਰਾ ਬੇਟਾ ਮੈਂ ਪਰਸੋਂ ਦਾ ਘਰ ਦਾ ਗਿਆ ਹੋਇਆ ਤੇ ਮੈਨੂੰ ਕੱਲ ਸ਼ਾਮ ਨੂੰ ਅਸੀਂ ਇੱਥੋਂ ਫੋਨ ਆ ਰਿਹਾ ਬਈ ਤੁਸੀਂ ਇੱਥੇ ਆ ਜਾਓ ਜਮਾਲਪੁਰ ਥਾਣੇ 'ਚ। ਇਹਨਾਂ ਨੇ ਸਾਨੂੰ ਰੀਜ਼ਨ ਨਹੀਂ ਦੱਸਿਆ ਸਰ ਕੋਈ ਵੀ। ਰਾਤੀ ਮੈਨੂੰ ਕਿਹਾ ਵੀ ਠੀਕ ਹੈ, ਤੇਰਾ ਬੇਟਾ ਸਵੇਰ ਨੂੰ ਮਿਲ ਜੂਗਾ ਤੈਨੂੰ। सर, इन्होंने ਜਿਹੜੇ ਹੋਟਲ 'ਚ ਚੱਕੇ ਨੇ, जब इनको एविडेंस मिल गया था कि उसके आधार कार्ड का नंबर वगैरह, सर, क्या जमालपुर थाने वालों का फर्ज नहीं था पहले पेरेंट्स को भी वहाँ बुलाया जाए? इन्होंने हमें कुछ नहीं बताया सर। पेरेंट मैं मैं चाहती थी कि आप अगर इनको मिल गया था तो पेरेंट्स को बुलाना चाहिए था इनको वहाँ पर होटल पे। इन्होंने सर वो भी नहीं बुलाया मुझे।
सुसाइड का कोई कारण पता लग पाया लड़के का?
हाँ सर, कारण यही है कि उसके उसकी फ्रेंड थी एक आरती, जिसको कि उसने पाँच साल तक खूब खिलाया पिलाया, खूब उसके ऊपर पैसा खर्च करे, मैंने बाहर जाने और उसको बाहर भेजा, बाहर भी उसके पैसों पर ही गई है वो लड़की।
इंग्लैंड में है इस टाइम पर। और उसने वहाँ जाके वो लड़की बदल गई, उसने सीधा इसको कह दिया भाई अब मैं तेरे साथ नहीं रहना चाहती, तू किसी और को ढूंढ ले अपने लिए। और मैंने यहाँ पर ढूंढ लिया है अपने लिए कि
लड़की कहाँ पर रहती है यहाँ पर? इंग्लैंड।
लड़की अभी इंग्लैंड में है सर वो। हाँ जी सर, घर परिवार उसका है नूरपुर बेदी और पिंड का नाम सर सिंह
उनका कोई घर परिवार यहाँ पर है? अच्छा है। सिंह
ਨਹੀਂ, ਸਿੰਘਪੁਰਾ ਸਿੰਘ।
सिंहपुरा पिंड का नाम है सर। सर उसकी मम्मी का नाम है परमजीत सर, परमजीत कौर सर।
अच्छा।
मतलब इन माँ बाप की, इसकी माँ की, बाप की, उसके भाई की, तीन सबकी मिली भगत है सर मेरे बेटे को बर्बाद करने में इन्होंने।
जिस होटल में आपके लड़के की डेथ हुई है, कौन सा होटल है पता कुछ आपको?
हाँ जी
Blue Inn Pamia,
sir, blue eagle hotel है सर।
Blue Inn
अच्छा जी।
हाँ ब्लू इन, हाँ जी वो है।
Pamia road ਤੇਤੀ ਸੈਕਟਰ
और सर पहले तो मैंने रिपोर्ट लिखा है तो इन्होंने लिख दिया किसी ढाबे, किसी हो, किसी होटल में। सर मैं दोबारा मैं गई, मैंने कहा मैडम आपने नाम क्यों नहीं मेंशन करा इसमें? तो मेरे से कहते नाम से क्या लेना? मैंने कहा बिल्कुल लेना है मुझे, नाम मेंशन कीजिए आप होटल का।
तो आज आज थाने में पहुंची हो, क्या क्या बोल रहे हैं एस एच ओ के पास गए हो आप?
सर मैं मुझे हमें बोला गया आप सुबह को आना। सर हम साढ़े नौ बजे से यहाँ तक है, अभी सिर्फ इन्होंने हमारे सिर्फ एक जो है मेरी तरफ से सिर्फ क्या कहते हैं पर्चा लिख, वो लिखा, बयानबाजी लिखी है बस सर, और कुछ नहीं लिखा है सर इन्होंने।
ਬਿਆਨ
क्या मांग कर रहे हो?
सर मैं मांग यही कह रही हूँ कि मेरी मांग ये है कि लड़की पे कड़ी से कड़ी धाराएं लगाई जाएं और लड़की के माँ बाप को उठा के यहाँ लाया जाए कि उनसे उनको पता लगे कि हाँ मेरे ऊपर क्या बीत रही है इस टाइम पर, और लड़की को वापस वहाँ से ये इधर बुलाया जाए मेरे सामने।
ਪਰਚਾ ਕਰਾ ਜਾਏ ਤੇ ਨਾਲ ਆਗੇ ਸੇ ਉਸਕੋ ਸਜ਼ਾ ਦੇ।
ਹਾਂਜੀ, ਕੀ ਨਾਮ ਹੈ ਇਹਦਾ?
ਮੇਰਾ ਅਜੇ ਕੁਮਾਰ।
ਹਾਂਜੀ, ਕੀ ਗੱਲ ਕੀ ਹੋਈ ਹੈ?
ਗੱਲ ਹੋਈ, ਬੇਟਾ ਜੋ ਗਿਆ ਜੌਬ ਤੇ ਗਿਆ ਸੀਗਾ ਤੇ ਉਸ ਤੋਂ ਬਾਅਦ ਫਿਰ ਰਾਤ ਨੂੰ ਸਵੇਰੇ ਉਹਦੇ ਕੁੜੀ ਦਾ ਹੀ ਫੋਨ ਆਇਆ ਸੀਗਾ ਪੌਣੇ ਕੁ ਚਾਰ ਵਜੇ ਮੰਡੇ ਤੇ। ਕੱਲ੍ਹ ਉਹਦਾ ਬਰਥਡੇ ਸੀਗਾ ਬੇਟੇ ਦਾ। ਰਾਤ ਮੇਰੀ ਦੋ ਸਵਾ ਦੋ ਵਜੇ ਉਹਦੇ ਨਾਲ ਗੱਲ ਵੀ ਹੋਈ ਸੀਗੀ, ਵਿਸ਼ ਕੀਤੀ ਹੈਗਾ ਉਹਨੇ ਬਰਥਡੇ। ਤੇ ਉਸ ਤੋਂ ਬਾਅਦ ਫਿਰ ਮੈਚ ਦੀ ਗੱਲ ਹੋਈ ਤੇ ਕਹਿੰਦਾ ਚਲੋ ਡੈਡੀ ਸ- ਸਵੇਰੇ ਮਿਲਾਂਗੇ ਆਪਾਂ।
ਕਿਹੜਾ ਦਿਨ ਦਿਖਾ ਲਿਆ ਮੈਂ।
ਤੇ ਸਵੇਰੇ ਫਿਰ ਬਾਅਦ ਮੈਂ ਆਪਾਂ ਉਡੀਕਦੇ ਰਹੇ, ਸਾਢੇ ਦਸ, ਦਸ ਗਿਆਰਾਂ ਵਜੇ ਤੱਕ ਆ ਗਏ ਤੇ ਟਾਈਮ ਹੋ ਗਿਆ। ਤਾਂ ਉਸ ਤੋਂ ਬਾਅਦ ਫਿਰ ਅਜੇ ਆਇਆ ਨਹੀਂ। ਫਿਰ ਅਸੀਂ ਉਹਨੂੰ ਫੋਨ ਕੀਤਾ ਤੇ ਉਹਦਾ ਸੁੱਚ ਆਫ ਆ ਰਿਹਾ ਸੀਗਾ।
ਅੱਛਾ।
ਤੇ ਆਪਾਂ ਫਿਰ ਉਹਨੂੰ ਵੇਟ ਕਰ ਲਓ ਥੋੜ੍ਹੀ ਦੇਰ, ਫਿਰ ਦੇਖਦੇ ਹਾਂ ਆਪਾਂ, ਨਹੀਂ ਤਾਂ ਫਿਰ ਕੰਪਲੇਂਟ ਲਿਖਾਉਂਦੇ ਹਾਂ ਆਪਾਂ। ਤੇ ਸ਼ਾਮੀ ਫਿਰ ਸਾਢੇ ਛੇ ਸੱਤ ਵਜੇ ਦੁਬਾਰਾ ਫੋਨ ਕੀਤਾ ਸੀਗਾ ਤਾਂ ਉਹਦੇ ਰਿੰਗ ਜਾ ਰਹੀ ਸੀਗੇ। ਦੋ ਤਿੰਨ ਫੋਨ ਕੀਤੇ, ਫਿਰ ਇੱਕ ਫੋਨ ਕੀਤਾ ਤਾਂ ਉਸ ਤੋਂ ਬਾਅਦ ਫਿਰ ਕਿਸੇ ਨੇ ਪਰਸਨ ਨੇ ਚੱਕਿਆ ਸੀਗਾ। ਕਹਿੰਦਾ ਤੁਸੀਂ ਕੌਣ ਬੋਲ ਰਹੇ? ਮੈਂ ਨਾ ਫ- ਯਤਿਨ ਨਾਲ ਗੱਲ ਕਰਾ ਦਿਓ, ਮੈਂ ਉਹਦਾ ਫਾਦਰ ਬੋਲ ਰਿਹਾ। ਤੇ ਉਹ ਫਿਰ ਇੱਧਰ ਜਮਾਲਪੁਰ ਥਾਣੇ 'ਚੋਂ ਫੋਨ ਸੀਗਾ ਤੇ ਕਹਿੰਦਾ ਇੱਦਾਂ ਕਰੋ, ਤੁਸੀਂ ਥਾਣੇ ਆ ਜਾਓ, ਫਿਰ ਆਪਾਂ ਦੱਸਦੇ ਹਾਂ। ਇਹਨਾਂ ਨੇ ਕੋਈ ਦੱਸਿਆ ਨਹੀਂ। ਰਾਤ ਵੀ ਆਇਆ ਸੀ ਪੌਣੇ ਅੱਠ, ਸਾਢੇ ਸੱਤ, ਪੌਣੇ ਅੱਠ ਵਜੇ ਪਹੁੰਚ ਗਏ ਸੀ ਇੱਥੇ ਤੇ ਉਸ ਤੋਂ ਬਾਅਦ ਦਸ ਵੱਜ ਗਏ ਸਾਨੂੰ ਇੱਥੇ ਤੇ ਇਹਨਾਂ ਨੇ ਕੁਛ ਨਹੀਂ ਕਿਹਾ ਜੀ। ਉਹਨਾਂ ਸਵੇਰੇ ਆਏ ਜੀ ਸਾਢੇ ਕੁ ਨੌ ਵਜੇ, ਫਿਰ ਆਪਾਂ ਜੋ ਵੀ ਹੋਊਗੀ ਕਾਰਵਾਈ ਕਰਨੀ ਹੈ।
ਲੇਕਿਨ ਹੁਣ ਤੁਹਾਡੇ ਨਾਲ ਐਸਐਚਓ ਐਸਐਚਓ ਮੈਡਮ ਨਾਲ ਕੀ ਗੱਲਬਾਤ ਹੋਈ ਹੈ, ਕੀ ਕਾਰਵਾਈ ਕੀ?
ਇਹਨਾਂ ਨੇ ਕੀ ਐਸ ਐਚ ਓ ਮੈਡਮ ਨੇ ਹੁਣ ਇਹਨਾਂ ਨੇ ਬਿਆਨ ਲਿਖ ਲਏ ਨੇ ਤੇ ਉਹਦੀ ਹੁਣ ਕਾਪੀ ਦੇਣੀ ਹੈਗੀ ਇਹਨਾਂ ਨੇ। ਬਾਕੀ ਇਹਨਾਂ ਨੇ ਕੋਈ ਹੋਰ ਕੁਛ ਨਹੀਂ ਤੇ ਐਫ ਆਰ ਆਈ ਦੇ ਹਾਰੇ ਪਰਚਾ ਕਰਨਾ ਹੈਗਾ, ਉਹਦੀ ਕਾਪੀ ਸਾਨੂੰ ਹਜੇ ਮਿਲੀ ਨਹੀਂ ਹੈਗੀ।
वीडियो बारे बोला हमें, वीडियो भेज दिखा रहे थे पहले तो।
ਹੈਗੀ
ਇਹ ਜੀ ਸਾਨੂੰ ਹੋਟਲ ਵਾਲਿਆਂ ਵੱਲੋਂ ਆਈ ਸੀਗੀ ਇਨਫੋਰਮੇਸ਼ਨ ਵੀ ਕਿਸੇ ਬੰਦੇ ਨੇ ਰਾਤ ਦਾ ਚੈੱਕ ਇਨ ਕੀਤਾ ਹੋਇਆ ਹੈ, ਵੀ ਸਵੇਰ ਦਾ ਅਸੀਂ ਦੋ ਤਿੰਨ ਵਾਰੀ ਦਰਵਾਜ਼ਾ ਖਟਖਟਾ ਲਿਆ ਵੀ ਉਹ ਖੋਲ੍ਹ ਨਹੀਂ ਰਿਹਾ ਕੋਈ ਵੀ ਅੰਦਰੋਂ। ਉਹਦੀ ਇਨਫੋਰਮੇਸ਼ਨ 'ਤੇ ਆਪਾਂ ਮੁਲਾਜ਼ਮ ਭੇਜੇ ਸੀ ਡਿਊਟੀ ਅਫਸਰ, ਉਹਨੇ ਜਾ ਕੇ ਜਦੋਂ ਦਰਵਾਜ਼ਾ ਤੋੜ ਕੇ ਖੁਲਵਾਇਆ, ਲੋਕ ਤੋੜ ਕੇ ਖੁਲਵਾਇਆ, ਤਾਂ ਅੰਦਰ ਉਹਨੇ ਆਪਣੇ ਆਪ ਨੂੰ ਹੈਂਗ ਕੀਤਾ ਹੋਇਆ ਸੀ। ਬਸ ਫਿਰ ਇਹਨਾਂ ਦੀ ਫੈਮਿਲੀ ਨੂੰ ਇੰਟੀਮੇਸ਼ਨ ਦਿੱਤੀ ਉਸ ਤੋਂ ਬਾਅਦ ਅਸੀਂ।
ਮੈਡਮ, ਜਿਸ ਲੜਕੀ ਦੇ ਉੱਤੇ ਇਹਨਾਂ ਵੱਲੋਂ ਆਰੋਪ ਲਗਾਏ ਜਾ ਰਹੇ ਨੇ ਕਿ ਲੜਕੀ ਇੰਗਲੈਂਡ ਦੇ ਵਿੱਚ ਹੈਗੀ, ਕੁਝ ਕਾਰਵਾਈ ਕੀ ਕੀਤੀ ਜਾਊਗੀ ਉਸ ਮੁਤਾਬਕ?
ਦੇਖੋ, ਜਿਹਨਾਂ ਦੇ ਬਿਆਨਾਂ ਦੇ ਮੁਤਾਬਕ ਜੋ ਬਣਦੀ ਕਾਰਵਾਈ ਕੀਤੀ ਜਾਊ।
ਤੇ ਹੋਟਲ ਵਾਲੇ ਦੇ ਉੱਪਰ ਵੀ ਕੋਈ, ਮੈਡਮ, ਹੋਟਲ ਦੀ ਕੋਈ ਜਾਣਕਾਰੀ ਕੁਛ ਇਸ ਤਰ੍ਹਾਂ ਹੈਗੀ ਹੈ?
ਨਹੀਂ ਨਹੀਂ ਜੀ, ਹੋਟਲ ਦਾ ਕੀ ਹੈ, ਉਹਨਾਂ ਨੇ ਤਾਂ ਪ੍ਰੋਪਰ ਆਇਡੈਂਟੀ ਪ੍ਰੂਫ ਲੈ ਕੇ ਚੈੱਕ ਇਨ ਕਰਾਇਆ ਹੋਇਆ, ਉਹਨਾਂ ਦਾ ਤਾਂ ਕੁਛ ਨਹੀਂ ਲੈਣਾ ਦੇਣਾ ਇਹਨਾਂ 'ਚ। ਉਹਨਾਂ ਨੇ ਪ੍ਰੋਪਰ ਨਾਲ ਹੀ ਇਨਫੋਰਮੇਸ਼ਨ ਦੇ ਦਿੱਤੀ ਸਾਨੂੰ ਜਦੋਂ ਉਹਨਾਂ ਨੂੰ ਲੱਗਿਆ ਵੀ ਕੁਛ ਸਸਪੀਸ਼ੀਅਸ ਹੈ, ਵੀ ਦਰਵਾਜ਼ਾ ਨਹੀਂ ਖੁੱਲ੍ਹ ਰਿਹਾ। ਉਹਨਾਂ ਦਾ ਤਾਂ ਕੋਈ ਇਹਦੇ 'ਚ ਅਣਗਹਿਲੀ ਹੈ ਨਹੀਂ।